Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਘਟੀ ਹੈ। ਕੱਲ ਕਾਰਨਰਸ ਦੀ ਰਿਪੋਰਟ ਆਈ ਹੈ, ਉਹਦੇ ਬਾਰੇ ਗੱਲ ਕਰਾਂਗੇ। ਦੂਜਾ, ਟਿਮ ਹੌਰਟਨ ਵੱਲੋਂ ਲੌਬੀ ਕੀਤੀ ਜਾ ਰਹੀ ਆ ਕਿ ਜਿਹੜੇ ਟੈਂਪਰੇਰੀ ਫੋਰਨ ਵਰਕਰ ਨੇ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ, ਹੋਰ ਉਹਨਾਂ ਦਾ ਕੋਟਾ ਵਧਾਇਆ ਜਾਵੇ। ਅੰਟੈਰੀਓ ਦੇ ਵਿੱਚ ਗੈਰ ਕਾਨੂੰਨੀ ਸ਼ਰਾਬ ਦਾ ਧੰਦਾ ਫੜਿਆ ਗਿਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਓਵਰਪਾਸ ਸਟ੍ਰਾਈਕਾਂ ਆ ਉਹ ਘਟ ਗਈਆਂ। ਟਰੱਕ ਓਵਰਪਾਸਾਂ ਦੇ ਵਿੱਚ ਪਿਛਲੇ ਸਾਲ ਬਹੁਤ ਵੱਜੇ ਸੀ, ਐਤਕੀ ਸੁੱਖ ਸਾਂਦ ਆ। ਤੇ ਆਈਲੈਂਡ ਦੇ ਉੱਤੇ ਇੱਕ ਲੰਬਰ ਮਿਲ ਬੰਦ ਹੋਣ ਦੇ ਨਾਲ ਸੈਂਕੜੇ ਮੁਲਾਜ਼ਮ ਜਿਹੜੀ ਆ ਉਹਨਾਂ ਦੀ ਨੌਕਰੀ ਜਾਂਦੀ ਲੱਗੀ ਹੈ। ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਡਰੱਗ ਓਵਰਡੋਜ਼ ਬਾਰੇ। ਆਮ ਤੌਰ ਦੇ ਉੱਤੇ ਡਰੱਗ ਓਵਰਡੋਜ਼ ਦੀਆਂ ਜਿੰਨੀਆਂ ਖਬਰਾਂ ਕਰਦੇ ਹਾਂ ਉਹ ਮਾੜੀਆਂ ਹੁੰਦੀਆਂ, ਪਰ ਚੰਗੀ ਖਬਰ ਇਹ ਆ ਕਿ ਗਿਣਤੀ ਘਟ ਰਹੀ ਆ। ਅਕਤੂਬਰ ਮਹੀਨੇ ਦੇ ਵਿੱਚ ਹਾਲਾਂਕਿ ਮੌਤ ਤਾਂ ਇੱਕ ਵੀ ਮਾੜੀ ਆ, ਪਰ ਡੇਢ ਸੌ ਲੋਕਾਂ ਦੀ ਮੌਤ ਅਕਤੂਬਰ ਮਹੀਨੇ ਦੇ ਵਿੱਚ ਟੌਕਸਿਕ ਡਰੱਗਸ ਦੇ ਨਾਲ ਹੋਈ ਆ, ਨਸ਼ੇ ਦੀ ਓਵਰਡੋਜ਼ ਦੇ ਨਾਲ, ਜਿਹੜੀ ਕਿ ਪਹਿਲਾਂ ਨਾਲੋਂ ਕਾਫੀ ਘੱਟ ਦੱਸੀ ਜਾ ਰਹੀ ਆ। ਇੱਕ ਸੌ ਪੰਜਾਹ ਮੌਤਾਂ ਦਾ ਮਤਲਬ ਇਹ ਆ ਕਿ ਐਵਰੇਜ ਚਾਰ ਪੁਆਇੰਟ ਅੱਠ ਪਰ ਡੇ, ਗਿਣਤੀ ਬਹੁਤ ਜ਼ਿਆਦਾ ਆ ਇਹ ਹਜੇ ਵੀ, ਪਰ ਜਦੋਂ ਅਸੀਂ ਇਹਨੂੰ ਦੇਖਦੇ ਹਾਂ ਕਿ ਪਿਛਲੇ ਸਾਲ ਦੇ ਵਿੱਚ ਕਿੰਨੀਆਂ ਮੌਤਾਂ ਹੋ ਰਹੀਆਂ ਸੀ ਤਾਂ ਫਿਰ ਥੋੜ੍ਹੀ ਜਿਹੀ ਤਸੱਲੀ ਹੁੰਦੀ ਆ ਕਿ ਕਿਤੇ ਨਾ ਕਿਤੇ ਗਿਣਤੀ ਘਟੀ ਆ। ਜਿਹੜੀਆਂ ਅੱਧੀਆਂ ਮੌਤਾਂ ਨੇ ਉਹ ਪ੍ਰਾਈਵੇਟ ਹੋਮਸ ਦੇ ਵਿੱਚ ਹੋਈਆਂ, ਜਦੋਂ ਬੰਦਾ ਇਕੱਲਾ ਸੀਗਾ, ਜਦੋਂ ਇਕੱਲਾ ਨਸ਼ਾ ਕਰਦਾ, ਕਿਉਂਕਿ ਜਦੋਂ ਨਸ਼ਾ ਕਰਦਾ ਉਹਦੇ ਤੋਂ ਨਾਲ ਹੀ ਉਹਨੂੰ ਇਹਦਾ ਅਸਰ ਹੋ ਜਾਂਦਾ। ਨਸ਼ੇ ਦੇ ਨਾਲ ਮੌਤਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਕਈ ਵਾਰੀ, ਨਸ਼ਾ ਕਰਨ ਦੇ ਨਾਲ ਹੀ ਹੁੰਦੀ ਹੈ। ਬੰਦਾ ਉਨਾ ਹੀ ਨਸ਼ਾ ਕਰਦਾ ਜਿੰਨਾ ਪਹਿਲਾਂ ਕਰਦਾ ਹੁੰਦਾ, ਪਰ ਉਸ ਨਸ਼ੇ ਦੇ ਵਿੱਚ ਨਸ਼ਾ ਜ਼ਿਆਦਾ ਹੁੰਦਾ, ਜਾਂ ਕਹਿ ਲਓ ਕਿ ਫੈਂਟਾਨਿਲ ਜਾਂ ਜਿਹੜੀ ਉਹ ਚੀਜ਼ ਜ਼ਿਆਦਾ ਪਾਈ ਹੁੰਦੀ ਹੈ, ਜਿਹੜੀ ਮਿਲਾਵਟ ਆ ਉਹ ਜ਼ਿਆਦਾ ਕੀਤੀ ਜਾਂਦੀ ਹੈ। ਸੋ ਇਹ ਪਬਲਿਕ ਏਰੀਆ ਦੇ ਵਿੱਚ ਮੌਤਾਂ ਬਹੁਤ ਘੱਟ ਹੋਈਆਂ, ਕਿਉਂਕਿ ਉੱਥੇ ਦੇਖ ਲੈਂਦਾ ਕੋਈ ਕੁਛ ਨਾ ਕੁਛ, ਉਹਦਾ ਬਚਾਅ ਹੋ ਜਾਂਦਾ ਆ, ਕਿਉਂਕਿ ਜਿਹੜੇ ਇਹਨਾਂ ਨੂੰ ਡਿਟੈਕਟ ਨਹੀਂ ਕੀਤਾ ਜਾ ਸਕਦਾ, ਫਿਰ ਇਹਦੀ ਟਰੀਟਮੈਂਟ ਉਸੇ ਵੇਲੇ ਕਰਨੀ ਹੁੰਦੀ ਹੈ। ਫੈਂਟਾਨਿਲ ਮੇਨ ਕਾਜ਼ ਰਿਹਾ, ਉਹੀ ਜਿਹੜਾ ਕੈਮੀਕਲ ਜਿਹੜਾ ਬਹੁਤ ਵੱਡਾ ਸਮੱਸਿਆ ਬਣੀ ਹੈ ਇਸ ਵੇਲੇ, ਨਾ ਸਿਰਫ ਕੈਨੇਡਾ ਦੇ ਲਈ, ਪੂਰੀ ਦੁਨੀਆ ਦੇ ਲਈ। ਕਾਰਨਰਸ ਨੇ ਦੇਖਿਆ ਕਿ ਫੈਂਟਾਨਿਲ ਤੇ ਇਸ ਤਰ੍ਹਾਂ ਦੀਆਂ ਡਰੱਗਸ ਜਿਹੜੀਆਂ ਇਹ ਮੋਸਟ ਕਾਮਨ ਸੀਗੀਆਂ ਜਿੱਥੇ ਇਹ ਮੌਤਾਂ ਦੇ ਲਈ ਜ਼ਿੰਮੇਵਾਰ। ਸੋ ਇਹ ਹੈਗਾ ਕਿ ਪਿਛਲੇ ਸਾਲਾਂ ਦਾ ਜਿਹੜਾ ਟ੍ਰੈਂਡ ਚੱਲ ਰਿਹਾ ਉਸੇ ਤਰੀਕੇ ਦੇ ਨਾਲ ਇਹ ਟ੍ਰੈਂਡ ਇਸੇ ਤਰੀਕੇ ਦੇ ਨਾਲ ਜਾਰੀ ਜਾਰੀ ਰਿਹਾ। ਇੱਕ ਸੌ ਪੰਜਾਹ ਮੌਤਾਂ ਅਕਤੂਬਰ ਮਹੀਨੇ ਦੇ ਵਿੱਚ ਤੇ ਇੱਕ ਸੌ ਤਰੇਹਠ ਅਕਤੂਬਰ ਮਹੀਨੇ ਵੀਹ ਸੌ ਚੌਵੀ ਦੇ ਵਿੱਚ ਹੋਈਆਂ ਸੀ। ਸੋ ਅਕਤੂਬਰ ਦੇ ਵਿੱਚ ਹਰ ਸਾਲ ਜਿਹੜਾ ਇਹ ਮਤਲਬ ਇਸ ਤਰੀਕੇ ਨਾਲ ਕੋਵਿਡ ਨਾਈਨਟੀਨ ਤੋਂ ਬਾਅਦ ਟ੍ਰੈਂਡ ਚੱਲ ਰਿਹਾ, ਪਰ ਨੰਬਰ ਜਿਹੜਾ ਹਜੇ ਵੀ ਇਹ ਹਾਈ ਦੱਸਿਆ ਜਾ ਰਿਹਾ। ਓਵਰਡੋਜ਼ ਡੈਥਸ ਜਿਹੜੀਆਂ ਨੇ ਉਹ ਵੀਹ ਸੌ ਤੇਈ ਤੋਂ ਬਾਅਦ ਘਟੀਆਂ ਨੇ, ਪਰ ਵੀਹ ਸੌ ਸੋਲਾਂ ਤੋਂ ਹਜੇ ਵੀ ਜ਼ਿਆਦਾ ਨੇ। ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਲਥ ਐਮਰਜੈਂਸੀ ਲਾਈ ਸੀ ਵੀਹ ਸੌ ਸੋਲਾਂ ਦੇ ਵਿੱਚ, ਕਿਉਂਕਿ ਓਵਰਡੋਜ਼ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਉਹ ਤੋਂ ਉਹਦੇ ਤੋਂ ਬਾਅਦ ਜਿਹੜਾ ਉਹ ਕੀਤੀ ਗਈ ਸੀ ਤਾਂ ਫਿਰ ਤੇਈ ਦੇ ਵਿੱਚ ਤੋਂ ਮੌਤਾਂ ਲਗਾਤਾਰ ਘਟਣੀਆਂ ਜਾ ਰਹੀਆਂ, ਪਰ ਜਦੋਂ ਇਹਨੂੰ ਦੇਖਦੇ ਹਾਂ ਕਿ ਸੋਲਾਂ ਦੇ ਵਿੱਚ ਜਦੋਂ ਹੈਲਥ ਐਮਰਜੈਂਸੀ ਲੱਗੀ ਸੀ ਉਹਦੇ ਨਾਲ ਮੁਕਾਬਲਾ ਕਰਕੇ ਦੇਖਦੇ ਤਾਂ ਗਿਣਤੀ ਹਜੇ ਵੀ ਜ਼ਿਆਦਾ ਆ, ਕਾਫੀ ਜ਼ਿਆਦਾ ਦੱਸੀ ਜਾ ਰਹੀ ਆ। ਸੋ ਜਿਹੜੀਆਂ ਉਹ ਤੋਂ ਪਹਿਲਾਂ ਮਤਲਬ ਸਤੱਤਰ ਲੋਕਾਂ ਦੀ ਮੌਤ ਸੀਗੀ ਅਕਤੂਬਰ ਮਹੀਨੇ ਦੇ ਵਿੱਚ, ਜਦੋਂ ਇਸੇ ਮਹੀਨੇ ਦੇ ਨਾਲ ਦੇਖਿਆ ਜਾਵੇ। ਸੋ ਉਹਦੇ ਹਿਸਾਬ ਨਾਲ ਤੇ ਇੱਕ ਸੌ ਪੰਜਾਹ ਮੌਤਾਂ ਜ਼ਿਆਦਾ ਹੈ, ਪਰ ਪਿਛਲੇ ਸਾਲ ਦੇ ਨਾਲ ਮੁਕਾਬਲਾ ਕਰਕੇ ਦੇਖਦੇ ਹਾਂ ਤਾਂ ਫਿਰ ਵੀ ਤੇਰਾਂ ਮੌਤਾਂ ਜਿਹੜੀਆਂ ਘੱਟ ਹੋਈਆਂ ਆ। ਇੱਕ ਮਾਮਲਾ ਇਹਦੇ 'ਚ ਹੋਰ ਸਾਹਮਣੇ ਆਉਂਦਾ ਕਿ ਜਿਹੜੀ ਯੂਥ ਓਵਰਡੋਜ਼ ਡੈਥਸ ਨੇ, ਇਹ ਵਧੀਆਂ ਨੇ ਇਸ ਸਾਲ ਦੇ ਵਿੱਚ। ਵੀਹ ਸੌ ਪੱਚੀ ਦੇ ਵਿੱਚ ਇੱਕੀ ਲੋਕ ਜਿਹੜੇ ਉੱਨੀ ਸਾਲ ਤੋਂ ਘੱਟ ਲੋਕ ਸੀਗੇ, ਉਹਨਾਂ ਦੀ ਮੌਤ ਹੋਈ ਹੈ ਜਨਵਰੀ ਤੋਂ ਅਕਤੂਬਰ ਦੇ ਵਿੱਚ। ਇਹਦਾ ਮਤਲਬ ਇਹ ਹੈ ਕਿ ਪਿਛਲੇ ਸਾਲ ਇਸੇ ਸਮੇਂ ਦੇ ਵਿੱਚ ਸਤਾਰਾਂ ਮੌਤਾਂ ਹੋਈਆਂ ਸੀ ਉੱਨੀ ਸਾਲ ਤੋਂ ਘੱਟ ਲੋਕਾਂ ਦੀਆਂ। ਕੁਦਰਤੀ ਜਿਹੜੇ ਮਰਦ ਨੇ, ਪੁਰਸ਼ ਨੇ, ਉਹ ਸਤੱਤਰ ਪਰਸੈਂਟ ਇਹਦੇ ਵਿੱਚ ਉਹ ਸ਼ਾਮਲ ਨੇ ਜਿਨ੍ਹਾਂ ਦੀਆਂ ਮੌਤਾਂ ਹੋਈਆਂ। ਜਿਹੜੇ ਜਿਹੜੇ ਬਹੁਤੇ ਵਿਕਟਮ ਸੀਗੇ ਉਹ ਟ੍ਰੇਡਸ ਦੇ ਵਿੱਚ, ਟਰਾਂਸਪੋਰਟ ਦੇ ਵਿੱਚ ਜਾਂ ਇਕਵਿਪਮੈਂਟ ਸੇਲ ਦੇ ਵਿੱਚ ਜਾਂ ਸਰਵਿਸ ਜੌਬਸ ਦੇ ਵਿੱਚ ਸੀਗੇ। ਸੋ ਇਹ ਵੀ ਇੱਕ ਵੱਖਰੀ ਜਿਹੜੀ ਗੱਲਬਾਤ ਇਹਨਾਂ ਸਾਰਿਆਂ ਦੇ ਵਿੱਚ ਸੀਗੀ। ਔਰ ਦੂਜੀ ਹੁਣ ਇਹਦੇ ਨਾਲ ਹੀ ਜਿਹੜਾ B C ਆ, ਇਹ ਸੇਫਰ ਸਪਲਾਈ ਪਾਲਿਸੀ ਚੇਂਜ ਕਰ ਰਹੇ ਆ। ਜਿਹੜੇ ਕੁਛ ਰੂਲਸ ਨੇ ਉਹਨਾਂ ਨੂੰ ਬਦਲਣ ਦੀ ਗੱਲ ਕਰ ਰਹੇ ਆ। ਸਰਕਾਰ ਕਹਿੰਦੀ ਆ ਕਿ ਜਿਹੜੇ ਬੰਦੇ ਨੂੰ ਸੇਫਰ ਸਪਲਾਈ ਡਰੱਗ ਮਿਲਦੀ ਆ, ਸੇਫਰ ਸਪਲਾਈ ਡਰੱਗ ਦਾ ਮਤਲਬ ਇਹ ਆ, ਬੰਦਾ ਨਸ਼ਾ ਕਰਦਾ, ਉਹਨੂੰ ਫਿਰ ਇਹ ਡਰੱਗ ਡਾਕਟਰ ਕਹਿੰਦਾ ਭਾਈ ਇਹਨੂੰ ਡਰੱਗ ਦੇਣੀ ਪੈਣੀ ਨੇ, ਬਚਣਾ ਨਹੀਂ। ਉਹਨੂੰ ਫਿਰ ਜਿਹੜੀ ਉਹ ਡਾਕਟਰ ਜਦੋਂ ਪ੍ਰਸਕ੍ਰਾਈਬ ਕਰ ਦਿੰਦਾ, ਉਹ ਫਾਰਮੇਸੀ ਤੋਂ ਜਾ ਕੇ ਡਰੱਗ ਲੈਂਦਾ, ਉਹ ਉਹਨੂੰ ਦੇ ਦਿੰਦੇ ਆ ਤੇ ਉਹ ਲੈ ਜਾਂਦਾ। ਉਹ ਕੀ ਹੁੰਦਾ ਸੀ, ਉਹ ਗਾਂਹ ਬਾਹਰ ਜਾ ਕੇ ਵਿਕ ਜਾਂਦੀ ਸੀ, ਲੋਕ ਉਹਨੂੰ ਵੇਚ ਦਿੰਦੇ ਸੀ ਜਾਂ ਉਹਦੀ ਗਲਤ ਵਰਤੋਂ ਹੁੰਦੀ ਸੀ। ਐਲਨੋ ਸਟਰਕੋ ਇੱਥੇ ਐਮ ਐਲ ਏ ਆ ਬੀਸੀ ਦੇ, ਆਪਣੇ ਸਰੀ ਦੇ ਵਿੱਚ, ਵਾਈਟ ਰੌਕ ਤੋਂ, ਉਹਨਾਂ ਨੇ ਜਿਹੜਾ ਇਹਨੂੰ ਇਹਦਾ ਇਹਦਾ ਮੁੱਦਾ ਸਾਹਮਣੇ ਲਿਆਂਦਾ ਸੀ। ਹੁਣ ਉਹਨਾਂ ਨੇ ਇਹ ਕਰ ਦਿੱਤਾ ਕਿ ਤੁਹਾਨੂੰ ਡਰੱਗ ਦਿੱਤੀ ਜਾਊਗੀ, ਪਰ ਤੁਸੀਂ ਉਹ ਫਾਰਮਾਸਿਸਟ ਦੇ ਸਾਹਮਣੇ ਖੜ੍ਹ ਕੇ ਖਾਣੀ ਹੈ। ਮਤਲਬ ਬਜਾਏ ਤੁਹਾਨੂੰ ਦਿੱਤੀ ਆ ਤੇ ਤੁਸੀਂ ਲਓ। ਜਿਹੜੀ ਵਿਟਨੈਸਡ ਡੋਜ਼ਿੰਗ ਕਹਿੰਦੇ ਆ, ਇਹ ਦਸੰਬਰ ਮਹੀਨੇ ਤੋਂ, ਅਗਲੇ ਮਹੀਨੇ ਤੋਂ ਇਹ ਸ਼ੁਰੂ ਹੋ ਜਾਣੀ ਆ। ਇਹਦੇ ਨਾਲ ਹੋਊਗਾ ਕੀ, ਇਹਦਾ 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 ਇਹ ਕੀਤਾ ਕਿਉਂ ਗਿਆ ਕਿ ਲੋਕ ਇਹਨੂੰ ਵੇਚਦੇ ਸੀ, ਸੋ ਇਹ ਉਹ ਤੋਂ ਰੋਕਣ ਦੇ ਲਈ, ਦੂਜਾ ਉਹਦੀ ਕੰਸੰਪਸ਼ਨ ਹੁੰਦੀ ਹੈ, ਇਹਨੂੰ ਠੀਕ ਕਰਨ ਦੇ ਲਈ ਔਰ ਉਹਨੂੰ ਮੋਨੀਟਰ ਕਰਨ ਦੇ ਲਈ। ਸੋ ਹਰ ਇੱਕ ਜਿਹੜਾ ਸੇਫਰ ਸਪਲਾਈ ਪੇਸ਼ੈਂਟ ਆ, ਉਹਨੂੰ ਇਹ ਰੂਲ ਤੀਹ ਦਸੰਬਰ ਵੀਹ ਸੌ ਪੱਚੀ ਤੋਂ ਲੈ ਕੇ ਫੋਲੋ ਕਰਨਾ ਪਊਗਾ। ਇਹਦਾ ਹੁਣ ਵਿਰੋਧ ਵੀ ਕਈ ਕਰ ਰਹੇ ਆ, ਪਰ ਵੀ ਡਰੱਗ ਉਹ ਦੂਜਾ ਹੋ ਜਾਊਗਾ। ਕੁਛ ਜਿਹੜੇ ਆ ਇਹਨੂੰ ਚੰਗਾ ਵੀ ਸਮਝ ਰਹੇ ਆ। ਸੋ ਸੁਪਰਵਿਜ਼ਨ ਜਿਹੜੀ ਆ, ਇਹਨੇ ਨਵੇਂ ਇੱਕ ਤਰੀਕੇ ਦੇ ਨਾਲ ਬੈਰੀਅਰਸ ਵੀ ਲਾ ਦਿੱਤੇ ਆ ਵੀ ਲੋਕ ਜਾਣਗੇ ਘੱਟ, ਐਕਸੈਸ ਘੱਟ ਜਾਊਗੀ, ਜਾਂ ਉਹਨਾਂ ਨੂੰ ਫਿਰ ਦੁਬਾਰਾ ਸਟਰੀਟ ਡਰੱਗ ਦੇ ਉੱਤੇ ਆ ਜਾਣਗੇ, ਜਾਂ ਉਹਦੀ ਇਫੈਕਟਿਵਨੈਸ ਘੱਟ ਜਾਊਗੀ। ਸੋ ਇਹ ਮਾਮਲਾ ਜਿਹੜਾ ਇੱਕ ਵਾਰੀ ਫੇਰ ਸਾਹਮਣੇ ਆ ਰਿਹਾ, ਪਰ ਇਸ ਮਾਮਲੇ ਦੇ ਵਿੱਚ ਹੁਣ ਮੌਤਾਂ ਦੀ ਗਿਣਤੀ ਘਟ ਰਹੀ ਆ ਤੇ ਦੇਖੋ ਇਹ ਜਿਹੜੀ ਬਦਲ ਰਹੀ ਪਾਲਿਸੀ ਆ, ਇਹਦਾ ਕਿੰਨਾ ਕੁ ਅਸਰ ਪੈਂਦਾ ਤੇ ਇਹ ਜਿਹੜੀ ਇੱਕ ਬਹੁਤ ਵੱਡੀ ਸਮੱਸਿਆ ਸਾਡੀ ਹੈਗੀ ਆ, ਉਹਦੇ ਤੋਂ ਕਦੋਂ ਛੁਟਕਾਰਾ ਮਿਲਦਾ। ਇਮੀਗ੍ਰੇਸ਼ਨ ਕੈਨੇਡਾ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਆ ਕਾਫੀ ਲੰਬੇ ਸਮੇਂ ਤੋਂ, ਤੇ ਇਮੀਗ੍ਰੇਸ਼ਨ ਦੇ ਵਿੱਚੋਂ ਵੀ ਜਿਹੜੀ ਸਾ ਇੱਕ ਚਰਚਾ ਚੱਲ ਰਹੀ ਹੈ, ਜਿਹੜੇ temporary foreign worker worker program ਨੇ।
ਵੀ ਵਿਰੋਧ ਪਿਛਲੇ ਸਮੇਂ ਦੇ ਵਿੱਚ ਇਮੀਗ੍ਰੇਸ਼ਨ ਦਾ ਹੋਇਆ, ਕਿਹਾ ਲੋਕਾਂ ਨੇ ਵੀ ਸਰਕਾਰ ਨੇ ਬਹੁਤ ਬੰਦੇ ਸੱਦ ਲਏ ਆ ਇੱਥੇ ਜਿਨ੍ਹਾਂ ਦੀ ਲੋੜ ਨਹੀਂ ਸੀ ਜਾਂ ਕਿੰਨਾ ਕੁਛ ਹੋਇਆ। ਸਰਕਾਰ ਨੇ ਉਸ ਹਿਸਾਬ ਦੇ ਨਾਲ ਉਹਨਾਂ ਦੇ ਉੱਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ, ਉਹਨਾਂ ਦੇ ਨੰਬਰ ਘਟਾ ਦਿੱਤੇ, ਸਟੂਡੈਂਟ ਘਟਾ ਦਿੱਤੇ, ਟੈਂਪਰੇਰੀ ਫੋਰਨ ਵਰਕਰ ਘਟਾ ਦਿੱਤੇ, ਹੁਣ ਵਰਕ ਪਰਮਿਟ ਨਹੀਂ ਦਿੱਤੇ ਜਾ ਰਹੇ, ਐਕਸਟੈਂਡ ਨਹੀਂ ਹੋ ਰਿਹਾ, ਕਈ ਕਿਸਮ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ। ਕਿਹਾ ਇਹ ਗਿਆ ਸੀ ਕਿ ਲੋਕ ਜਿਹੜੇ ਨੇ ਜ਼ਿਆਦਾ ਆ ਗਏ ਕੈਨੇਡਾ ਦੇ ਵਿੱਚ, ਕੰਮ ਹੈ ਨਹੀਂ, ਵੀ ਕੰਮ ਤਾਂ ਇੱਥੋਂ ਵਾਲਿਆਂ ਨੂੰ ਨਹੀਂ ਮਿਲਦੇ, ਜਾਂ ਕਈ ਤਰ੍ਹਾਂ ਦੇ ਜਿਹੜੇ ਨੈਰੇਟਿਵ ਆ ਉਹ ਸਾਹਮਣੇ ਆਏ। ਹੁਣ ਇੱਕ ਖਬਰ ਇਹ ਪਤਾ ਲੱਗੀ ਆ ਕਿ ਜਿਹੜੀ ਟਿਮ ਹੌਰਟਨ ਬਹੁਤ ਵੱਡਾ ਆਪਾਂ ਜਾਣਦੇ ਚੇਨ ਆ, ਉਹ ਫੈਡਰਲ ਸਰਕਾਰ ਦੇ ਉੱਤੇ ਪ੍ਰੈਸ਼ਰ ਪਾ ਰਹੇ ਆ, ਐਮਪੀਆਂ ਨੂੰ ਮਿਲ ਰਹੇ ਆ ਜਾਂ ਦੂਜੇ ਕੰਮ ਕਰ ਰਹੀ ਆ ਕੰਪਨੀ, ਕਹਿ ਉਹਨਾਂ ਨੂੰ ਇਹ ਰਹੇ ਆ ਕਿ ਤੁਸੀਂ, ਔਰ ਪਿਛਲੇ ਡੇਢ ਸਾਲ ਤੋਂ ਇਹ ਕੰਮ ਕਰ ਰਹੇ ਆ ਟਿਮ ਹੌਰਟਨ ਵਾਲੇ, ਇਹਦੀ ਆਰ ਬੀ ਆਈ ਜਿਹੜੀ ਪੇਰੈਂਟ ਕੰਪਨੀ ਆ ਟਿਮ ਹੌਰਟਨ ਦੀ, ਉਹਨਾਂ ਨੇ ਲੌਬੀ ਕੀਤੀ ਆ ਆਟਵਾ ਦੇ ਵਿੱਚ। ਲੌਬੀ ਕਿਸ ਗੱਲ ਦੇ ਲਈ ਕੀਤੀ ਆ ਕਿ ਜਿਹੜੀ ਟੈਂਪਰੇਰੀ ਫੋਰਨ ਵਰਕਰ ਦੇ ਨੰਬਰ ਆ, ਜਿਹੜਾ ਉਹਨਾਂ ਦਾ ਕੈਪ ਲਾਇਆ ਆ ਤੁਸੀਂ, ਉਹਨੂੰ ਵਧਾਓ, ਵੀ ਜਿੰਨੇ ਤੁਸੀਂ ਘਟਾ ਦਿੱਤੇ ਆ ਇਹ ਨੰਬਰ ਵਧਾਓ, ਸਾਨੂੰ ਬੰਦੇ ਚਾਹੀਦੇ, ਸਾਨੂੰ ਬੰਦੇ ਨਹੀਂ ਲੱਭਦੇ, ਵੀ ਜਿਹੜੀਆਂ ਇਹਨਾਂ ਦੀਆਂ ਫਰੈਂਚਾਈਜ਼ੀਜ਼ ਨੇ ਉਹ ਹਾਇਰ ਕਰ ਸਕਣ, ਉਹ ਗਿਣਤੀ ਵਧਾਈ ਜਾਵੇ। ਉਹ ਇਹ ਚਾਹੁੰਦੇ ਆ ਕਿ ਜਿਹੜੀ ਟੈਂਪਰੇਰੀ ਫੋਰਨ ਵਰਕਰ ਦੀ ਲਿਮਿਟ ਆ ਇਹ ਦਸ ਪਰਸੈਂਟ ਤੋਂ ਤੀਹ ਪਰਸੈਂਟ ਕਰ ਦਿੱਤੀ ਜਾਵੇ। ਇਹ ਤੋਂ ਪਹਿਲਾਂ, ਪੈਂਡੈਮਿਕ ਤੋਂ ਪਹਿਲਾਂ ਵੀਹ ਪਰਸੈਂਟ ਦਾ ਕੈਪ ਸੀ, ਕੋਵਿਡ ਦੇ ਦੌਰਾਨ ਉਹਨਾਂ ਨੇ ਤੀਹ ਪਰਸੈਂਟ ਦੇ ਉੱਤੇ ਕਰ ਦਿੱਤਾ। ਚੌਵੀ ਦੇ ਵਿੱਚ ਫਿਰ ਜਿਹੜੀ ਫੈਡਰਲ ਸਰਕਾਰ ਸੀ ਇਹਨਾਂ ਨੇ ਮੁੜ ਕੇ ਉਹਨੂੰ ਦਸ ਪਰਸੈਂਟ ਦੇ ਉੱਤੇ ਕਰ ਦਿੱਤਾ। ਤੇ ਟਿਮ ਹੌਰਟਨ ਇਹ ਚਾਹੁੰਦਾ ਆ ਕਿ ਇਹ ਕੈਪ ਜਿਹੜਾ ਆ ਇਹਨੂੰ ਵਧਾ ਕੇ, ਇਹ ਪਾਬੰਦੀ ਆ ਕਿੰਨੇ ਪਰਸੈਂਟ ਜਿਹੜੇ ਫੋਰਨ ਵਰਕਰ ਹੋ ਸਕਦੇ ਆ, ਇਹਨੂੰ ਵਧਾ ਕੇ, ਕਿਉਂਕਿ ਉਹ ਇਹ ਕਹਿੰਦੇ ਆ ਕਿ ਉਹਨਾਂ ਨੂੰ ਵਰਕਰ ਜਿਹੜੇ ਆ ਮਿਲ ਨਹੀਂ ਰਹੇ, ਸਪੈਸ਼ਲੀ ਖਾਸ ਕਰ ਛੋਟੇ ਸ਼ਹਿਰਾਂ ਦੇ ਵਿੱਚ। ਕੰਪਨੀ ਇਹ ਕਹਿੰਦੀ ਆ ਕਿ ਲੇਬਰ ਸ਼ਾਰਟੇਜ ਬਹੁਤ ਵੱਡੀ ਆ। ਟਿਮ ਹੌਰਟਨ ਦਾ ਜਿਹੜਾ ਦਾਅਵਾ ਆ ਕਿ ਉਹਨਾਂ ਦੇ ਰੈਸਟੋਰੈਂਟਸ ਦੇ ਵਿੱਚ ਸੱਤਰ ਹਜ਼ਾਰ ਵਰਕਰ ਦੀ ਘਾਟ ਆ। ਪੂਰੇ ਕੈਨੇਡਾ ਦੇ ਵਿੱਚ ਸੱਤਰ ਹਜ਼ਾਰ ਵਰਕਰ, ਉਹ ਕਹਿ ਲਓ ਕਿ ਰੈਸਟੋਰੈਂਟਸ ਜਿਹੜੇ ਸ਼ਾਰਟ ਨੇ ਸੱਤਰ ਹਜ਼ਾਰ ਵਰਕਰਸ, ਖਾਸ ਕਰ ਜਿਹੜੇ ਜਿਹੜੇ ਵੱਡੇ ਸ਼ਹਿਰ ਨੇ ਉਹਨਾਂ ਦੇ ਵਿੱਚ ਤਾਂ ਬਹੁਤ ਆ, ਪਰ ਜਿਹੜੇ ਰੂਰਲ ਨੇ ਜਾਂ ਸਮਾਲ ਕਮਿਊਨਿਟੀਜ਼ ਨੇ ਸਟਰਗਲ ਕਰ ਰਹੀਆਂ ਇਸ ਚੀਜ਼ ਦੇ ਨਾਲ। ਟੈਂਪਰੇਰੀ ਫੋਰਨ ਵਰਕਰ ਪਹਿਲਾਂ ਹੀ ਕੈਨੇਡਾ ਦੇ ਵਿੱਚ ਹੈਗੇ ਆ ਤੇ ਉਹਨਾਂ ਨੂੰ ਉਹ ਕਹਿੰਦੇ ਆ ਵੀ ਜਿਹੜੇ ਪਹਿਲਾਂ ਹੈਗੇ ਆ ਉਹਨਾਂ ਨੂੰ ਤੁਸੀਂ ਜ਼ਿਆਦਾ ਚਿਰ ਰੱਖੋ ਤੇ ਜਿਹੜੇ ਵੀਜ਼ੇ ਵਧਾਓ, ਉਹਨਾਂ ਦੇ ਵੀਜ਼ੇ ਵੱਧ ਗਏ ਆ ਤਾਂ ਉਹਨਾਂ ਨੂੰ ਤੁਸੀਂ ਪੀਆਰ ਦਿਓ। ਟਿਮ ਹੌਰਟਨ ਨੇ ਇਹ ਵੀ ਕਿਹਾ ਕਿ ਵੀਜ਼ੇ ਛੇਤੀ ਰੀਨਿਊ ਕਰੋ। ਉਹ ਚਾਹੁੰਦੇ ਆ ਜਿਹੜਾ Nexus style fast track system ਆ ਉਹ ਹੋਵੇ ਇਹਨਾਂ ਦੇ, ਜਿਹੜਾ ਜਿਹੜਾ EMPLOYER ਆ ਉਹ ਫੋਰਨ ਵਰਕਰ ਨੂੰ ਉਹਨੂੰ ਮਤਲਬ ਉਹਦਾ ਬਾਰ-ਬਾਰ ਪੇਪਰ ਵਰਕ ਜਿਹੜਾ ਸਲੋ ਤਰੀਕੇ ਨਾਲ ਨਾ ਕੀਤਾ ਜਾਵੇ, ਜਿੱਦਾਂ ਐਲ ਐਮ I A ਆ ਜਾਂ ਜਿਹੜੇ ਹੈਗੇ ਆ ਜਾਂ ਦੂਜੇ ਹੈਗੇ ਆ ਜਿਹੜੇ ਪਰਮਿਟ ਐਕਸਟੈਂਸ਼ਨ, ਉਹਨੂੰ ਫਾਸਟ ਟਰੈਕ ਕਰ ਦਿਓ, ਤੇਜ਼ੀ ਨਾਲ ਕਰੋ।
ਕਈ ਮੈਂਬਰ ਪਾਰਲੀਮੈਂਟ, ਕਈ ਵੱਡੀਆਂ ਪਾਰਟੀਆਂ ਤੋਂ ਲੌਬਿੰਗ ਕੀਤੀ ਗਈ ਆ। ਲਿਬਰਲ ਮੈਂਬਰ ਪਾਰਲੀਮੈਂਟ, ਜਿਨ੍ਹਾਂ ਦੇ ਵਿੱਚ ਮਾਰਕ ਮਿਲਰ ਦਾ ਨਾਮ ਵੀ ਆਉਂਦਾ, ਕੰਜ਼ਰਵੇਟਿਵ ਐਮਪੀ, ਬਲਾਕ ਕੁਇਬੈਕਵਾ ਦੇ ਐਮਪੀ, ਜਿਹੜਾ ਸਟਾਫ ਆ ਫਾਈਨੈਂਸ, ਇੰਡਸਟਰੀ, ਟ੍ਰੇਡ ਤੋਂ, ਪੀਐਮਓ ਤੋਂ, ਗਲੋਬਲ ਅਫੇਅਰਸ ਤੋਂ, ਉਹਨਾਂ ਸਾਰਿਆਂ ਦੇ ਨਾਲ। ਇਹ ਮਤਲਬ ਇਹ ਗੱਲ ਦੱਸਦੀ ਆ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਕੰਪਨੀ ਆ ਉਹ ਪੂਰੇ ਪੋਲੀਟੀਕਲ ਉਹਦੇ ਸਪੈਕਟਰਮ ਦੇ ਉੱਤੇ ਕਿੱਦਾਂ ਲੌਬਿੰਗ ਕਰ ਰਹੀ ਆ। ਫੈਡਰਲ ਕੰਜ਼ਰਵੇਟਿਵ ਚਾਹੁੰਦੇ ਆ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਸਕ੍ਰੈਪ ਕਰ ਦਿੱਤਾ ਜਾਵੇ। ਜਿਹੜੇ ਕੰਜ਼ਰਵੇਟਿਵ, ਉਹਨਾਂ ਨੇ ਆਰਗੂ ਇਹ ਕੀਤਾ ਸੀ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮਸ ਦਾ ਜਿਹੜਾ ਉਹਨਾਂ ਨੇ ਮਾਰਕੀਟ ਦੇ ਵਿੱਚ ਸਸਤੀ ਲੇਬਰ ਦਾ ਹੜ੍ਹ ਲਿਆ ਦਿੱਤਾ ਤੇ ਇਹਦੇ ਨਾਲ ਜਿਹੜੇ ਕੈਨੇਡੀਅਨ ਵਰਕਰਸ ਨੇ ਉਹਨਾਂ ਦੇ ਉੱਤੇ ਅਸਰ ਹੋਇਆ। ਉਹ ਵਿਰੋਧ ਕਰਦੇ ਇਸ ਗੱਲ ਦਾ ਵੀ ਕੈਪ ਕਿਉਂ ਵਧਾਉਣਾ। ਟਿਮ ਹੌਰਟਨ ਜਿਹੜਾ ਉਹਨਾਂ ਦੇ ਕੋਲੇ ਜਿਹੜਾ ਦਲੀਲ ਆ, ਉਹ ਕਹਿੰਦੇ ਜਿੰਨੇ ਅਸੀਂ ਵਰਕਰ ਹਾਇਰ ਕਰਦੇ ਹਾਂ, ਆਲਰੇਡੀ ਲੋਕਲੀ ਹਾਇਰ ਕਰਦੇ ਹਾਂ ਅਸੀਂ। ਕੰਪਨੀ ਕਹਿੰਦੀ ਪਚਾਨਵੇਂ ਪਰਸੈਂਟ ਸਾਡੇ ਜਿਹੜੇ ਵਰਕਰ ਨੇ ਉਹ ਕੈਨੇਡੀਅਨ ਰੈਜ਼ੀਡੈਂਟਸ ਨੇ। ਜਿਹੜਾ ਪਿੱਛੇ ਬੈਕਲੈਸ਼ ਆਇਆ ਆ ਲੋਕਾਂ ਤੋਂ, ਜਿਹੜੇ ਟਾਰਗੇਟ ਕਰ ਰਹੇ ਆ ਸਟਾਫ ਨੂੰ, ਕਿ ਜਿਹੜੇ ਉਸ ਸਟਾਫ ਨੂੰ ਵੀ ਟਾਰਗੇਟ ਕੀਤਾ ਗਿਆ ਜਿਹੜੇ ਕੈਨੇਡੀਅਨ ਨਹੀਂ ਲੱਗਦੇ, ਉਹ ਕਹਿੰਦੇ ਇਹ ਰੇਸਿਸਟ ਆ ਤੇ ਇਹ ਨੁਕਸਾਨਦੇਹ ਆ। ਬਲਾਕ ਕੁਇਬੈਕਵਾ ਵਾਲੇ ਚਾਹੁੰਦੇ ਆ ਕਿ ਜਿਹੜੀ ਐਕਸੈਪਸ਼ਨਸ ਹੋਣ, ਇੰਡਸਟਰੀਜ਼ ਜਿਹੜੀਆਂ ਨੇ ਕ੍ਰਾਈਸਿਸ ਦੇ ਵਿੱਚ ਨੇ। ਸੋ ਬਲਾਕ ਕੁਇਬੈਕਵਾ ਦੇ ਮੈਂਬਰ ਪਾਰਲੀਮੈਂਟਸ ਨੇ ਟਿਮ ਹੌਰਟਨਸ ਨੂੰ ਕਿਹਾ ਕਿ ਜਿਹੜੇ temporary foreign worker worker exceptions ਨੇ ਉਹ ਮੇਨਲੀ ਹੋਣੀ ਚਾਹੀਦੀ ਹੈ ਉਹਨਾਂ ਇੰਡਸਟਰੀਜ਼ ਦੇ ਵਿੱਚ, ਫੋਰੈਸਟਰੀ ਆ, ਸੌਫਟਵੁੱਡ ਲੰਬਰ ਆ, ਨਾ ਕਿ ਫਾਸਟ ਫੂਡ ਚੇਨਸ ਦੇ ਵਿੱਚ। ਸਰਕਾਰ ਚਾਹੁੰਦੀ ਆ ਕਿ ਟੈਂਪਰੇਰੀ ਫੋਰਨ ਵਰਕਰ ਜਿਹੜੇ ਰੂਲ ਨੇ ਉਹ ਇਸ ਵੇਲੇ ਉਹ ਕਹਿੰਦੀ ਆ ਕਿ ਅੰਡਰ ਰਿਵਿਊ ਨੇ। ਇੰਪਲੋਇਮੈਂਟ ਤੇ ਸੋਸ਼ਲ ਡਿਵੈਲਪਮੈਂਟ ਕੈਨੇਡਾ ਇਹ ਕਹਿ ਰਿਹਾ ਕਿ ਪਾਲਿਸੀਜ਼ ਰੈਗੂਲਰਲੀ ਐਡਜਸਟ ਕੀਤੀਆਂ ਜਾਂਦੀਆਂ ਇਕਨੋਮੀ ਦੇ ਹਿਸਾਬ ਦੇ ਨਾਲ। ਸੋ ਹਜੇ ਜਿਹੜੇ ਫੈਸਲੇ ਇਹਦੇ ਬਾਰੇ ਬਦਲਨੇ ਆ। ਇਮੀਗ੍ਰੇਸ਼ਨ ਕੈਨੇਡਾ ਨੇ ਜਿਹੜਾ ਰਿਫਿਊਜ਼ ਕੀਤਾ ਵੀ ਅਸੀਂ ਹਜੇ ਸਪੈਕੂਲੇਸ਼ਨ ਨਹੀਂ ਕਰ ਸਕਦੇ, ਹਜੇ ਕੁਝ ਨਹੀਂ ਕਹਿ ਸਕਦੇ। ਟਿਮ ਹੌਰਟਨ ਨੇ ਕਿਸੇ ਵੇਲੇ ਇਹ ਵੀ ਕਿਹਾ ਸੀ ਕਿ ਜਿਹੜੀ ਪਰਮਾਨੈਂਟ ਫੋਰਨ ਵਰਕਰ ਪ੍ਰੋਗਰਾਮ ਹੋਣਾ ਚਾਹੀਦਾ। ਹੁਣ ਇਹ ਮਤਲਬ ਉਹਨੂੰ ਕਹਿੰਦੇ ਆ ਵੀ ਨਹੀਂ, ਅਸੀਂ ਡਿਨਾਈ ਕਰਦੇ ਹਾਂ। ਚੌਵੀ ਦੇ ਵਿੱਚ ਇੱਕ ਲੈਟਰ ਕੰਪਨੀ ਨੇ ਆਟਵਾ ਨੂੰ ਲਿਖੀ ਸੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਪਰਮਾਨੈਂਟ ਫੋਰਨ ਵਰਕਰ ਪ੍ਰੋਗਰਾਮ ਹੋਵੇ। ਹੁਣ ਇਹ ਕਹਿੰਦੇ ਆ ਕਿ ਇਹ ਉਹ ਨਹੀਂ ਚਾਹੁੰਦੇ। ਸੋ ਇੱਕ ਪਾਸੇ ਜਦੋਂ ਹੁਣ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦਾ ਰੌਲਾ ਪੈ ਰਿਹਾ, ਘਾਟਾ, ਤੇ ਟਿਮ ਹੌਰਟਨ ਵਰਗੀ, ਇਹ ਤੇ ਇੱਕ ਟਿਮ ਹੌਰਟਨ ਦੀ ਰਿਪੋਰਟ ਆ ਨਾ ਕਿ ਉਹ ਵੱਡੇ ਲੈਵਲ ਦੇ ਉੱਤੇ ਲੌਬੀ ਕਰ ਰਹੇ ਇਸ ਗੱਲ ਦੇ ਲਈ, ਮੈਂਬਰ ਪਾਰਲੀਮੈਂਟ ਨੂੰ ਮਨਾ ਰਹੇ ਆ, ਕਨਵਿੰਸ ਕਰ ਰਹੇ ਆ, ਉਹਨਾਂ ਨੂੰ ਆਪਣਾ ਪੱਖ ਦੱਸ ਰਹੇ ਆ। ਇਹ ਨਹੀਂ ਕੋਈ ਗੈਰ ਕਾਨੂੰਨੀ ਕੰਮ ਕਰ ਰਹੇ ਆ, ਉਹ ਕਾਨੂੰਨੀ ਤਰੀਕੇ ਦੇ ਨਾਲ ਆਪਣਾ ਪੱਖ ਦੱਸ ਰਹੀ ਆ ਕੰਪਨੀ ਕਿ ਸਾਡੇ ਕੋਲੇ ਪਿੰਡਾਂ ਦੇ ਵਿੱਚ, ਇੰਟੀਰੀਅਰ ਦੇ ਵਿੱਚ ਵਰਕਰ ਹੈ ਨਹੀਂ, ਵਰਕਰ ਲਿਆਓ, ਸਾਨੂੰ ਲਿਆਉਣ ਦਿਓ ਤਾਂ ਕਿ ਅਸੀਂ ਆ ਕੇ ਜਿਹੜਾ ਇਹ ਸਾਰਾ ਕੁਝ ਕਰ ਸਕੀਏ। ਸੋ ਜਿਹੜੀ ਸਵੀਅਰ ਇੱਕ ਲੇਬਰ ਸ਼ਾਰਟੇਜ ਆ ਉਹ ਇਹਦਾ ਹਿੱਸਾ ਆ। ਅਗਲੀ ਗੱਲਬਾਤ, ਪੁਲਿਸ ਨੇ ਇੱਕ ਲਿਕਰ ਟ੍ਰੈਫਿਕਿੰਗ ਆਪਰੇਸ਼ਨ ਨੂੰ ਜਿਹੜਾ ਕਹਿ ਲਓ ਕਿ ਸਾਹਮਣੇ ਲਿਆਂਦਾ। ਸ਼ਰਾਬ ਦੀ ਤਸਕਰੀ ਹੁੰਦੀ ਸੀ ਹਾਲਟਨ ਰੀਜਨ ਦੇ ਵਿੱਚ, ਅੰਟੈਰੀਓ ਦੇ ਵਿੱਚ। ਹਾਲਟਨ ਰੀਜਨਲ ਪੁਲਿਸ ਨੇ ਇਹ ਦੇਖਿਆ ਕਿ ਇੱਕ ਗਰੁੱਪ ਜਿਹੜਾ ਦੋ ਨੰਬਰ ਦੀ ਸ਼ਰਾਬ ਖਰੀਦਦਾ ਆ, ਉਹਨੂੰ ਖਰੀਦ ਕੇ ਦਬਾ ਵੇਚਦਾ ਆ ਤੇ ਜਿਹੜੀ ਚੋਰੀ ਕੀਤੀ ਗਈ ਹੈਗੀ ਆ ਉਹ ਜਿਹੜਾ Liquor Control Board of Ontario ਆ, ਉਹਨਾਂ ਦੇ ਸਟੋਰਾਂ ਦੇ ਵਿੱਚ, ਗ੍ਰੇਟਰ ਟੋਰਾਂਟੋ ਏਰੀਆ ਦੇ ਸਟੋਰਾਂ ਦੇ ਵਿੱਚ ਲਗਭਗ ਤੇਰਾਂ ਲੱਖ ਡਾਲਰ ਦੀ ਅਲਕੋਹਲ ਇਹਦੇ ਵਿੱਚ ਇਨਵੋਲਵ ਦੱਸੀ ਜਾ ਰਹੀ ਹੈ। ਪੁਲਿਸ ਨੂੰ ਇਹ ਮੰਨਣਾ ਆ ਉਹਨਾਂ ਦਾ ਕਿ ਜਿਹੜੇ ਸਸਪੈਕਟਸ ਨੇ, ਜਿਹੜੇ ਕਥਿਤ ਦੋਸ਼ੀ ਨੇ, ਇਹਨਾਂ ਨੇ ਤੇਰਾਂ ਲੱਖ ਡਾਲਰ ਦੀ ਚੋਰੀ ਦੀ ਸ਼ਰਾਬ ਇਸ ਸਾਰੇ ਕੁਛ ਦੇ ਦੌਰਾਨ ਖਰੀਦੀ, ਵੇਚੀ ਜਾਂ ਇੱਧਰ ਉੱਧਰ ਕੀਤੀ ਆ। ਚਾਰ ਮਹੀਨੇ ਪੁਲਿਸ ਨੇ ਜਾਂਚ ਕੀਤੀ ਹੈ। ਜਿਹੜਾ ਆਪਰੇਸ਼ਨ ਆ ਜੁਲਾਈ ਵੀਹ ਸੌ ਪੱਚੀ ਦੇ ਵਿੱਚ ਸ਼ੁਰੂ ਹੋਇਆ ਸੀ ਵੀ ਹਾਲਟਨ ਪੁਲਿਸ, ਟੋਰਾਂਟੋ ਪੁਲਿਸ ਤੇ ਜਿਹੜਾ Liquor Control Board of Ontario ਆ, ਇਹਨਾਂ ਨੇ ਜੁਆਇੰਟ ਇਨਵੈਸਟੀਗੇਸ਼ਨ ਕਰਕੇ ਇਸ ਆਰਗੇਨਾਈਜ਼ਡ ਥੈਫਟ ਨੂੰ, ਇਸ ਆਰਗੇਨਾਈਜ਼ਡ ਕ੍ਰਾਈਮ ਨੂੰ ਸਾਹਮਣੇ ਲਿਆਂਦਾ। ਗਰੁੱਪ ਦੇ ਵਿੱਚ ਦੱਸਿਆ ਜਾ ਰਿਹਾ ਕਿ ਦਸ ਜਿਹੜੇ ਇਹ ਅੱਗਿਓਂ ਇਨਵੋਲਵ ਸੀਗੇ। ਪੁਲਿਸ ਇਹ ਕਹਿੰਦੇ ਆ ਕਿ ਇਹਨਾਂ ਦੇ ਦਸ ਸੈਪਰੇਟ ਗਰੁੱਪ ਸੀਗੇ, ਦਸ ਵੱਖਰੇ ਵੱਖਰੇ ਗਰੁੱਪ ਸੀਗੇ ਜਿਹੜੇ ਦੱਸਦੇ ਆ ਕਿ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਕ੍ਰਿਮੀਨਲ ਨੈਟਵਰਕ ਆ ਉਹ ਚੱਲ ਰਿਹਾ। ਨਾਰਥ ਯਾਰਕ ਦੇ ਇੱਕ ਘਰ ਤੋਂ ਇਹ ਸਾਰੀ ਸ਼ਰਾਬ ਦਾ ਧੰਦਾ ਚੱਲ ਰਿਹਾ ਸੀ। ਇਹਨੂੰ ਡਾਇਰੈਕਟਲੀ ਮਤਲਬ ਉਹਨਾਂ ਦੇ ਘਰਾਂ ਤੋਂ ਵੇਚੀ ਜਾ ਰਹੀ ਸੀ ਤੇ ਇਹਨੂੰ ਕਾਰਾਂ ਦੇ ਨਾਲ ਜਿਹੜੇ ਬਾਇਰ ਨੇ ਉਹਨਾਂ ਨੂੰ ਪੂਰੇ ਗ੍ਰੇਟਰ ਟੋਰਾਂਟੋ ਦੇ ਵਿੱਚ ਪਹੁੰਚਾਈ ਜਾ ਰਹੀ ਸੀ ਤੇ ਇਲੀਗਲ ਜਿਹੜੀ ਲਿਕੁਇਡ ਮਾਰਕੀਟ ਉਹਦੇ ਉੱਤੇ ਸੀਗਾ, ਉੱਥੋਂ ਪਤਾ ਲੱਗਦਾ ਸੀ। ਤੇ ਫਿਰ ਹੁਣ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਰੇਡ ਕੀਤੀ ਇੱਥੇ, ਵੀਹ ਨਵੰਬਰ ਨੂੰ ਰੇਡ ਕੀਤੀ। ਚਾਰ ਮਹੀਨੇ ਜੁਲਾਈ ਤੋਂ ਲਗਾਤਾਰ ਇਹ ਆਪਰੇਸ਼ਨ ਚੱਲ ਰਿਹਾ ਸੀ ਤੇ ਆਫੀਸਰਸ ਨੇ ਉੱਥੋਂ ਜਾ ਕੇ ਇੱਕ ਸੌ ਛੱਬੀ ਬੋਤਲਾਂ ਵਿਸਕੀ ਦੀਆਂ, ਇੱਕ ਲੱਖ ਵੀਹ ਹਜ਼ਾਰ ਡਾਲਰ ਕੈਸ਼, ਤਿੰਨ ਵਹੀਕਲ ਟੋਇਟਾ ਕਰੋਲਾ, ਟੋਇਟਾ ਰੈਵ ਫੋਰ ਤੇ ਸ਼ੈਵਲੇ ਕੋਰਵਟ। ਤੇ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਤਿੰਨ ਲੋਕਾਂ ਨੂੰ ਇੱਥੋਂ ਗ੍ਰਿਫਤਾਰ ਕੀਤਾ। ਬਵੰਜਾ ਸਾਲ ਦਾ ਇੱਕ ਵਿਅਕਤੀ, ਇੱਕ ਪੱਚੀ ਸਾਲ ਦਾ ਤੇ ਇੱਕ ਛਪੰਜਾ ਸਾਲ ਦਾ। ਇਹਨਾਂ ਤਿੰਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਆ ਤੇ ਕਈ ਕ੍ਰਿਮੀਨਲ ਚਾਰਜਿਸ ਇਹਨਾਂ ਦੇ ਉੱਤੇ ਜਿਹੜੇ ਇਸ ਵੇਲੇ ਲੱਗੇ ਆ, ਹਾਲਾਂਕਿ ਇਹਨਾਂ ਨੂੰ ਕੋਰਟ ਅਪੀਅਰੈਂਸ ਦੇ ਲਈ ਛੱਡ ਦਿੱਤਾ ਗਿਆ। ਸੋ ਇਹਨਾਂ ਨੂੰ ਅਜੇ ਰਿਲੀਜ਼ ਕਰ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਇਹਨਾਂ ਦੇ ਉੱਤੇ ਜਿਹੜੀ ਉਹ ਕਾਰਵਾਈ ਆ ਉਹ ਕੀਤੀ ਜਾਣੀ ਹੈ। ਸੋ ਬਹੁਤ ਵੱਡਾ ਇੱਕ ਜਿਹੜਾ ਕਹਿ ਲਓ ਕਿ ਗਰੋਹ ਉਹਨੂੰ ਇਹਨਾਂ ਨੇ ਜਿਹੜਾ ਸਾਹਮਣੇ ਲਿਆਂਦਾ ਤੇ ਜਿੰਨਾ ਦੋ ਨੰਬਰ ਦਾ ਕੰਮ ਇਹ ਉੱਥੇ ਸ਼ਰਾਬ ਦੇ ਮਾਮਲੇ ਦੇ ਵਿੱਚ ਹੋ ਰਿਹਾ ਸੀ, ਉਹਦੇ ਵਿੱਚ ਵੱਡੀ ਸਫਲਤਾ ਪੁਲਿਸ ਨੂੰ ਮਿਲੀ ਹੈ। ਕਰਦੇ ਕੀ ਆ ਕਿ ਚੋਰੀ ਕਰਦੇ ਆ ਸ਼ਰਾਬ, ਫਿਰ ਫੇਸਬੁੱਕ ਮਾਰਕੀਟ ਪਲੇਸ ਦੇ ਉੱਤੇ, WhatsApp ਦੇ ਉੱਤੇ, ਕਮਿਊਨਿਟੀ ਦੇ ਗਰੁੱਪਾਂ ਦੇ ਵਿੱਚ ਪਾ ਦਿੰਦੇ ਆ ਵੀ ਕੈਸ਼ ਲਾਓ ਤੇ ਸਸਤੀ ਸ਼ਰਾਬ ਸਾਡੇ ਕੋਲੋਂ ਲੈ ਲਓ। ਤੇ ਇਹਦਾ ਫਿਰ ਦੂਜਾ ਜਿਹੜਾ ਕ੍ਰਾਈਮ ਆ ਚੋਰੀ ਦੀ ਸ਼ਰਾਬ ਦਾ, ਡਰੱਗਸ ਦੇ ਨਾਲ ਵੀ ਸੰਬੰਧਿਤ ਆ, ਹਥਿਆਰਾਂ ਨਾਲ ਵੀ ਸੰਬੰਧਿਤ ਆ, ਗੈਂਗਸ ਦੇ ਨਾਲ ਵੀ ਸੰਬੰਧਿਤ ਆ। ਕਈ ਵਾਰੀ ਜਿਹੜੇ ਮੁਲਾਜ਼ਮ ਨੇ ਸਟੋਰਾਂ ਦੇ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਕਈ ਪ੍ਰੋਵਿੰਸਸ ਦੇ ਵਿੱਚ ਜਿਹੜੇ ਪ੍ਰਾਈਵੇਟ ਲਿਕਰ ਸਟੋਰ ਸਟਾਫ ਹੈਗਾ, ਉਹਨਾਂ ਨੇ ਕਿਹਾ ਵੀ ਸਾਨੂੰ ਧਮਕੀ ਦਿੰਦੇ ਆ ਜਾਂ ਚੋਰੀ ਕਰ ਲੈਂਦੇ ਆ ਜਾਂ ਉਹ ਭੰਨ ਕੇ ਠੇਕਾ ਉੱਥੋਂ ਸ਼ਰਾਬ ਚੋਰੀ ਕਰਕੇ ਲੈ ਜਾਂਦੇ ਆ। ਸੋ ਰਿਪੀਟ ਅਫੈਂਡਰ ਜਿਹੜੇ ਨੇ ਉਹ ਬਾਰ-ਬਾਰ ਜਿਹੜੇ ਸਾਹਮਣੇ ਆ ਰਹੇ ਨੇ, ਪਰ ਪੁਲਿਸ ਨੂੰ ਇਹ ਵੱਡੀ ਸਫਲਤਾ ਇਸ ਮਾਮਲੇ ਦੇ ਵਿੱਚ ਮਿਲੀ ਹੈ। ਅਗਲੀ ਗੱਲਬਾਤ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਓਵਰਪਾਸ ਸਟ੍ਰਾਈਕ ਦਾ ਮਾਮਲਾ ਜਿਹੜਾ ਉਹ ਘਟਿਆ ਵੀਹ ਸੌ ਚੌਵੀ ਦੇ ਵਿੱਚ। ਇਸ ਸਾਲ ਉਨੱਤੀ ਓਵਰਪਾਸ ਸਟ੍ਰਾਈਕ ਹੋਏ ਆ, ਜਾਣੀ ਕਿ ਜਿਹੜੇ ਓਵਰਪਾਸ ਦੇ ਉੱਤੇ ਉਹ ਬ੍ਰਿਜ ਦੇ ਵਿੱਚ ਜਾ ਕੇ ਟਰੱਕ ਵੱਜਦਾ, ਕਈ ਵਾਰੀ ਜਿਹੜੀ ਉਹਦੀ ਹਾਈਟ ਆ ਉਹ ਨਹੀਂ ਪੂਰੀ ਕੈਲਕੂਲੇਟ ਹੁੰਦੀ ਜਾਂ ਭੁਲੇਖਾ ਲੱਗ ਜਾਂਦਾ, ਜਾਂ ਜਿੱਧਰਲੇ ਰੋਡ ਦੇ ਉੱਤੇ ਜਾਣਾ ਹੁੰਦਾ ਉਹ ਰੋਡ ਉਸ ਮਤਲਬ ਰੂਟ ਦੇ ਉੱਤੇ ਨਹੀਂ ਜਾਂਦੇ, ਦੂਜੇ ਰੂਟ ਦੇ ਉੱਤੇ ਚਲੇ ਜਾਂਦੇ ਆ। ਪਿਛਲੇ ਸਾਲ ਵੀਹ ਸੌ ਚੌਵੀ ਦੇ ਵਿੱਚ ਉਨੱਤੀ ਓਵਰਪਾਸ ਸਟ੍ਰਾਈਕਸ ਹੋਏ ਸੀਗੇ। ਇਸ ਸਾਲ ਵੀਹ ਸੌ ਪੱਚੀ ਦੇ ਵਿੱਚ ਹੁਣ ਤੱਕ ਸੋਲਾਂ ਹੋਏ ਨੇ। ਸੋ ਇਹ ਬਹੁਤ ਵੱਡੀ ਇੱਕ ਘਟੀ ਹੈ। ਕੰਪਨੀਆਂ ਨੇ ਕੰਮ ਕੀਤਾ, ਡਰਾਈਵਰਸ ਨੇ ਕੰਮ ਕੀਤਾ, ਲਾ ਇਨਫੋਰਸਮੈਂਟ ਵਾਲਿਆਂ ਨੇ ਇਹਦੇ ਉੱਤੇ ਕੰਮ ਕੀਤਾ। ਜਿਹੜੀ ਟਰੱਕਿੰਗ ਐਸੋਸੀਏਸ਼ਨ ਆ, ਉਹ ਇਹ ਕਹਿੰਦੇ ਆ ਕਿ ਹਜੇ ਵੀ ਇਹ ਕਾਫੀ ਹਾਈ ਆ ਨੰਬਰ। ਜਿਹੜਾ ਬੀਸੀ ਟਰੱਕਿੰਗ ਐਸੋਸੀਏਸ਼ਨ ਆ, ਉਹ ਕਹਿੰਦੇ ਆ ਕਿ ਨੰਬਰ ਘਟ ਗਿਆ, ਇਹ ਚੰਗੀ ਗੱਲ ਆ, ਪਰ ਸੋਲਾਂ ਸਟ੍ਰਾਈਕ ਹੋਣੀਆਂ ਹਜੇ ਵੀ ਅਨਐਕਸੈਪਟੇਬਲ ਆ। ਸੋ ਕਿਤੇ ਵੀ ਇਹਨੂੰ ਮਤਲਬ ਹੋਣਾ ਚਾਹੀਦਾ, ਆਈਡੀਅਲੀ ਇਹ ਜ਼ੀਰੋ ਹੋਣੀ ਚਾਹੀਦੀ ਹੈ। ਜ਼ਿਆਦਾ ਅਵੇਅਰਨੈਸ ਇਹਦਾ ਖਾਸ ਤੌਰ ਦੇ ਉੱਤੇ ਉਹਦਾ ਰੋਲ ਬਹੁਤ ਵੱਡਾ ਸੀ ਇਹਦੇ ਵਿੱਚ। ਇਸ਼ੂ ਦੇ ਵਿੱਚ ਮੀਡੀਆ ਦੇ ਵਿੱਚ ਬਹੁਤ ਆਇਆ ਸੀ ਇਹ ਪਿਛਲੇ ਸਾਲ, ਬਹੁਤ ਖਬਰਾਂ ਇਸ ਕਿਸਮ ਦੀ ਆਈਆਂ ਸੀ। ਉਹਦੇ ਨਾਲ ਡਰਾਈਵਰ ਦੇ ਉੱਤੇ ਪ੍ਰੈਸ਼ਰ ਪਿਆ, ਉਹਨਾਂ ਨੂੰ ਪਤਾ ਲੱਗਿਆ, ਕੰਪਨੀਆਂ ਨੂੰ, ਜਿਹੜੇ ਡਿਸਪੈਚਰ ਸੀ, ਕੌਣ ਕਿੱਧਰ ਭੇਜ ਰਿਹਾ, ਜਿਹੜਾ ਸ਼ਿਪਰ ਸੀ, ਸਾਰਿਆਂ ਨੇ ਫਿਰ ਇੱਧਰਲੇ ਪਾਸੇ ਧਿਆਨ ਦਿੱਤਾ ਕਿ ਜਿਹੜੀ ਲੋਡ ਦੀ ਹਾਈਟ ਆ ਉਹਦੇ ਲਈ ਸੇਫ ਰੂਟ ਹੋਵੇ। ਜਿਹੜਾ ਨਵਾਂ ਰੂਲ ਆ ਉਹਦੇ ਵਿੱਚ ਉਹਨੇ ਵੀ ਮਦਦ ਕੀਤੀ ਹੈ। ਪਿਛਲੇ ਜਿਹੜੀ ਪ੍ਰੋਵਿੰਸ਼ੀਅਲ ਲਾ ਚੇਂਜ ਹੋਏ ਆ ਕਿੰਨੇ, ਉਹਦੇ ਵਿੱਚ ਓਵਰਪਾਸ ਨੂੰ ਜਿਹੜੇ ਹਿੱਟ ਹੋਏ ਸੀ, ਉੱਥੋਂ ਜੋ ਕੁਝ ਉਹਨਾਂ ਨੇ ਕੀਤਾ, ਸਜ਼ਾਵਾਂ ਬਹੁਤ ਸਖਤ ਕੀਤੀਆਂ ਸੀ। ਉਹਨੂੰ ਵੀ ਟਰੱਕਿੰਗ ਇੰਡਸਟਰੀ ਨੇ ਕਿਹਾ ਕਿ ਮਤਲਬ ਡਰਨ ਦੀ ਥਾਂ ਦੇ ਉੱਤੇ ਉਹਨਾਂ ਨੇ ਕਿਹਾ ਸੀ ਵੀ ਠੀਕ ਆ ਜੋ ਕੁਝ ਕਰਦੇ ਆ, ਪੈਨਲਟੀ ਜਿਹੜੀ ਆ ਲੱਖ ਡਾਲਰ ਤੱਕ ਜੁਰਮਾਨਾ ਤੇ ਅਠਾਰਾਂ ਮਹੀਨਿਆਂ ਦੀ ਜੇਲ੍ਹ ਦੇ ਵਿੱਚ ਸਜ਼ਾ ਸੀਗੀ। ਉਹਨੇ ਵੀ ਕਿਤੇ ਨਾ ਕਿਤੇ ਇਹਦੇ ਉੱਤੇ ਅਸਰ ਪਾਇਆ। ਇੰਡਸਟਰੀਜ਼ ਇਹ ਕਹਿੰਦੇ ਆ ਕਿ ਪ੍ਰੋਬਲਮ ਡਰਾਈਵਰ ਵਾ ਦੁਆਰਾ ਨਹੀਂ ਸਾਰੀ ਦੀ ਸਾਰੀ ਕੀਤੀ ਗਈ, ਇਹਦੇ ਵਿੱਚ ਜਿਹੜੇ ਸ਼ਿਪਰਸ ਨੇ, ਕੰਪਨੀ ਜਿਹੜੀ ਓਵਰਸਾਈਜ਼ਡ ਦਾ ਸਮਾਨ ਭੇਜ ਰਹੀ ਆ, ਉਹਨਾਂ ਦੀ ਵੀ ਜ਼ਿੰਮੇਵਾਰੀ ਆ ਜਿਹੜਾ ਲੋਡ ਆ ਉਹਨੂੰ ਕਰੈਕਟਲੀ ਮੈਜਰ ਕੀਤਾ ਜਾਵੇ ਜਾਂ ਜਿਹੜਾ ਸੇਫ ਕੈਰੀਅਰ ਆ ਉਹ ਹਾਇਰ ਕੀਤਾ ਜਾਵੇ। ਇਹਦੇ ਵਿੱਚ ਇੱਕ ਬਹੁਤ ਵੱਡੀ ਇਹ ਸਫਲਤਾ ਮਿਲੀ ਆ ਤੇ ਸਰਕਾਰ ਅਸਲ ਦੇ ਵਿੱਚ ਅੱਗੇ ਵੀ ਇਹਦੇ ਨਾਲ ਡਿਸਕਸ਼ਨ ਕਰ ਰਹੀ ਹੈ। ਟਰੱਕਿੰਗ ਇੰਡਸਟਰੀ ਇਸ ਵੇਲੇ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਨਾਲ ਕੰਮ ਕਰ ਰਹੀ ਹੈ, ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ, ਕਿ ਰੂਲਸ ਜਿਹੜੇ ਛੱਬੀ ਦੇ ਵਿੱਚ ਕਿੱਦਾਂ ਕੀਤੇ ਜਾਣ। ਹਿਊਮਨ ਐਰਰ ਹੁੰਦਾ ਆ, ਪਰ ਜਿਹੜਾ ਨੈਗਲੀਜੈਂਸ ਆ ਉਹ ਇੱਕ ਵੱਖਰੀ ਚੀਜ਼ ਆ। ਡਰਾਈਵਰ ਜਿਹੜਾ ਰੂਲ ਫੋਲੋ ਕਰਦਾ ਹੈ, ਪਰ ਇੱਕ ਮਤਲਬ ਗਲਤੀ ਦੇ ਨਾਲ ਕਿਤੇ ਉਹ ਟਰਨ ਮਿਸ ਕਰ ਗਿਆ ਤੇ ਦੂਜਾ ਜਿਹੜਾ ਡਰਾਈਵਰ ਆ ਉਹਨੂੰ ਪਤਾ ਹੀ ਨਹੀਂ ਹੈ ਵੀ ਮੇਰਾ ਲੋਡ ਕਿੰਨਾ ਆ ਤੇ ਕਿੰਨਾ ਅੱਗੇ ਜਿਹੜੀ ਉਹਦੀ ਓਵਰਪਾਸ ਦੀ ਹਾਈਟ ਆ, ਉੱਥੇ ਗੜਬੜ ਦੱਸੀ ਜਾ ਰਹੀ ਆ। ਪਰ ਇਹ ਵੱਡੀ ਸਫਲਤਾ ਇੱਕ ਮਿਲੀ ਹੈ ਤੇ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡੀਆਂ ਸਫਲਤਾ ਇਸ ਮਾਮਲੇ ਦੇ ਵਿੱਚ ਤੇ ਜਿਹੜੇ ਇਹ ਐਕਸੀਡੈਂਟ ਨੇ ਇਸ ਕਿਸਮ ਦੇ ਜ਼ੀਰੋ ਹੋ ਜਾਣਗੇ। ਅਗਲੀ ਚਰਚਾ ਜਿਹੜੀ ਇੱਕ ਵੱਡੀ ਪੇਪਰ ਕੰਪਨੀ ਆ ਡੋਮਟਰ, ਆਪਾਂ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਕਿ ਕਰਾਫਟਨ ਪੇਪਰ ਮਿਲ ਜਿਹੜੀ ਡੰਕਨ ਦੇ ਨੇੜੇ ਆ ਕਾਊਚਨ ਵੈਲੀ ਦੇ ਵਿੱਚ, ਉਹ ਬੰਦ ਮਤਲਬ ਕੀਤੀ ਜਾ ਰਹੀ ਹੈ। ਸਾਢੇ ਤਿੰਨ ਸੌ ਦੇ ਕਰੀਬ ਜਿਹੜੇ ਵਰਕਰ ਨੇ ਉਹਨਾਂ ਦੀਆਂ ਨੌਕਰੀਆਂ ਜਾ ਰਹੀਆਂ ਨੇ, ਸਾਢੇ ਤਿੰਨ ਸੌ EMPLOYEE। ਤੇ ਦੱਸਿਆ ਜਾ ਰਿਹਾ ਕਿ ਇਹ ਟਾਈਮਿੰਗ ਇਸ ਕਰਕੇ ਬਹੁਤ ਹੈਗੀ ਹੈ ਕਿਉਂਕਿ ਬਿਲਕੁਲ ਕ੍ਰਿਸਮਸ ਤੋਂ ਪਹਿਲਾਂ ਇਹ ਨੌਕਰੀ ਜਾ ਰਹੀ ਹੈ। ਸੱਠ ਸਾਲ ਪੁਰਾਣੀ ਇਹ ਮਿੱਲ ਆ ਤੇ ਦਸੰਬਰ ਪੰਦਰਾਂ ਨੂੰ ਇਹ ਬੰਦ ਹੋ ਜਾਣੀ ਹੈ। ਆਪਰੇਸ਼ਨ ਜਿਹੜਾ ਅਫੀਸ਼ੀਅਲੀ ਇਹਨਾਂ ਨੇ ਬੰਦ ਕਰ ਦੇਣਾ ਤੇ ਜਿਹੜੇ ਵਰਕਰਸ ਨੇ ਉਹ ਜਿਹੜੇ ਕੁਝ ਥੋੜ੍ਹੇ ਜਿਹੇ ਆ ਉਹ ਰਹਿਣਗੇ ਇੱਥੇ ਫਰਵਰੀ ਤੱਕ ਕਲੀਨ ਅਪ ਤੇ ਜਿਹੜੀ ਦੂਜੀ ਟਰਾਂਜੀਸ਼ਨ ਦੇ ਲਈ। ਜਿਹੜੀ ਡੋਮਟਰ ਆ ਉਹਨਾਂ ਨੇ ਦੱਸਿਆ ਕਿ ਲੰਬਰ ਦੇ ਵਿੱਚ ਇਹ ਵੁੱਡ ਜਿਹੜੀ ਬਹੁਤ ਮਹਿੰਗੀ ਆ, ਜਿਹੜੀ B C ਦੇ ਵਿੱਚ ਵੁੱਡ ਜਿਹੜੀ ਆ ਬਹੁਤ ਮਹਿੰਗੀ ਆ। ਕੰਪਨੀ ਇਹਦਾ ਬੰਦ ਹੋਣ ਦਾ ਸਾਰਾ ਦੱਸਦੇ ਆ ਕਿ ਅਫੋਰਡੇਬਲ ਵੁੱਡ ਨਹੀਂ ਮਿਲਦੀ ਇੱਥੇ। ਮਤਲਬ ਇਹ ਆ ਕਿ ਜਿਹੜਾ ਰਾ ਮਟੀਰੀਅਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਹਦੀ ਕੀਮਤ ਹੀ ਇੰਨੀ ਜ਼ਿਆਦਾ ਹੈ ਕਿ ਮਿਲ ਨੂੰ ਚੱਲਦੇ ਰੱਖਣਾ ਮੁਸ਼ਕਲ ਹੋਇਆ ਆ। ਕੰਪਨੀ ਨੇ ਮਤਲਬ ਇਹ ਕਿਹਾ ਆ ਕਿ ਅਸੀਂ ਸਮਝਦੇ ਹਾਂ ਇਹਦੇ ਨਾਲ ਜੋ ਕੁਝ ਹੋ ਰਿਹਾ ਵਰਕਰਸ ਦੇ ਉੱਤੇ, ਪਰਿਵਾਰਾਂ ਦੇ ਉੱਤੇ, ਕਾਊਚਨ ਵੈਲੀ ਦੀ ਕਮਿਊਨਿਟੀ ਦੇ ਉੱਤੇ ਜਾਂ ਜਿਹੜਾ ਫੋਰੈਸਟਰੀ ਬਿਜ਼ਨਸ ਪਾਰਟਨਰਸ ਦੇ ਉਹਨਾਂ ਦੇ ਉੱਤੇ, ਪਰ ਇਹਦਾ ਹੱਲ ਕੋਈ ਨਹੀਂ। ਜਿਹੜੀ ਕਮਿਊਨਿਟੀ ਆ ਉੱਥੋਂ ਨਾਰਥ ਕਾਊਚਨ ਦੇ ਮੇਅਰ ਨੇ ਰੌਬ ਡਗਲਸ, ਉਹਨਾਂ ਨੇ ਕਿਹਾ ਕਿ ਇਹ ਖਬਰ ਜਿਹੜੀ ਮਾੜੀ ਆ ਤੇ ਉਹ ਦੱਸਦੇ ਆ ਕਿ ਉਹਨਾਂ ਦੇ ਪੁਰਖਿਆਂ ਨੇ, ਉਹਨਾਂ ਦੇ ਗ੍ਰੈਂਡਫਾਦਰ ਨੇ ਇਹ ਬਣਾਉਣ ਦੇ ਵਿੱਚ ਮਦਦ ਕੀਤੀ ਸੀ ਤੇ ਇਹਦੇ ਨਾਲ ਜਿਹੜਾ ਰਿਪਲ ਇਫੈਕਟ ਹੈਗਾ ਕਿ ਲੋਕਲ ਸ਼ਾਪਸ ਦੇ ਉੱਤੇ ਤੇ ਹੋਰ ਸਾਰੇ ਕੁਝ ਦੇ ਉੱਤੇ ਪਏਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।